ਸਬਜ਼ੀ ਮੰਡੀ ਜੈਤੋ ਦੇ ਵਿੱਚ ਇੱਕ ਪਿਕਅਪ ਗੱਡੀ ਨੇ ਫਰੂਟ ਅਤੇ ਸਬਜ਼ੀ ਵਾਲੀਆਂ ਰੇਹੜੀਆਂ ਨੂੰ ਦਰੜਿਆ, ਇੱਕ ਵਿਅਕਤੀ ਹੋਇਆ ਗੰਭੀਰ ਰੂਪ ਵਿੱਚ ਜ਼ਖਮੀ। ਜਾਣਕਾਰੀ ਅਨੁਸਾਰ ਅੱਜ ਦੇਰ ਸ਼ਾਮ ਲਗਭਗ 9 ਵਜੇ ਦੇ ਕਰੀਬ ਜੈਤੋ ਦੀ ਸਬਜ਼ੀ ਮੰਡੀ ਦੇ ਵਿੱਚ ਇੱਕ ਪਿਕਅਪ ਗੱਡੀ, ਜੋ ਕਿ ਅਣਜਾਣ ਡਰਾਈਵਰ ਵੱਲੋਂ ਚਲਾਈ ਜਾ ਰਹੀ ਸੀ, ਤਾਂ ਉਹ ਬੇਕਾਬੂ ਹੋ ਗਈ ਅਤੇ ਉੱਥੇ ਖੜ੍ਹੀਆਂ ਫਰੂਟ ਅਤੇ ਸਬਜ਼ੀ ਦੀਆਂ ਰੇਹੜੀਆਂ ਦੇ ਉੱਪਰ ਜਾ ਚੜ੍ਹੀ, ਜਿਸ ਦੇ ਚੱਲਦਿਆਂ ਇੱਕ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਕਿ ਚੜ੍ਹਦੀ ਕਲਾ ਸੇਵਾ ਸੁਸਾਇਟੀ ਦੀ ਟੀਮ ਵੱਲੋਂ ਲਿਆ ਕੇ ਉਹਨਾਂ ਨੂੰ ਜੈਤੋ ਦੇ ਸਰਕਾਰੀ ਸਿਵਲ ਹਸਪਤਾਲ ਦਾਖਲ ਕਰਵਾਇਆ। ਆਓ ਸੁਣਦੇ ਹਾਂ ਕੀ ਕਹਿਣਾ ਹੈ ਲੋਕਾਂ ਦਾ। ਕੀ ਗੱਲ ਕੀ ਹੋਈ ਹੈ ਜੀ ਗੱਡੀ ਦੀ ਜਿਹੜੀ?
ਬਾਊ ਜੀ, ਅਣਜਾਣ ਡਰਾਈਵਰ ਹੋਊਗਾ।
ਜੀ।
ਗੱਡੀ ਪੂਰੇ ਜ਼ੋਰ ਨਾਲ ਆ ਕੇ ਮੇਰੇ ਵਿੱਚ ਮਾਰੀ।
ਅੱਛਾ ਜੀ।
ਇਹ ਤੋਂ ਕੰਟਰੋਲ ਨਹੀਂ ਹੋਏਗੀ ਆ, ਰੇਹੜੀਆਂ ਰੂੜੀਆਂ ਸਾਰੀਆਂ ਭੰਨਤੀਆਂ ਨੇ।
ਠੀਕ ਹੈ ਜੀ। ਕੀ ਨਾਂ ਕੀ ਹੈ ਤੁਹਾਡਾ ਜੀ?
ਮੇਰਾ ਨਾਂ ਕ੍ਰਿਸ਼ਨ ਲਾਲ।
ਠੀਕ ਹੈ। ਫਿਰ ਤੁਹਾਡਾ?
ਰਾਜੂ ਸਿੰਘ ਜੀ।
ਕੀ ਗੱਲ ਕੀ ਹੋਈ ਹੈ ਜਿਹੜੀ ਤੁਹਾਡੀ ਰੇਹੜੀ ਇੰਨੀ ਦੂਰ ਤੱਕ ਗੱਡੀ ਖਿੱਚ ਲਈ ਹੈ?
ਮੈਂ ਰੇਹੜੀ ਦੇ ਕੋਲੇ ਖੜਾ ਸੀ, ਇਹ ਗੱਡੀ ਚਲਾਉਂਦਾ ਸੀਗਾ। ਆ ਸਬਜ਼ੀ ਵਾਲੇ ਨੇ ਗੱਡੀ ਫੜਾ ਰੱਖੀ ਸੀ।
ਜੀ।
ਇਹ ਮੈਂ ਭੱਜ ਕੇ ਪਾਸੇ ਹੋ ਗਿਆ, ਰੇਹੜੀ ਸਣੇ ਧੱਕ ਕੇ ਲੈ ਗਿਆ।
ਅੱਛਾ, ਕਿੰਨੀਆਂ ਕੁ ਰੇਹੜੀਆਂ ਜਿਹੜੀਆਂ ਟੁੱਟ ਗਈਆਂ ਇਹ?
ਇਹ ਰੇਹੜੀ ਮੇਰੀ ਸਾਰੀ ਟੁੱਟ ਗਈ ਹੈ ਜੀ।
ਅੱਛਾ, ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਮੇਰਾ ਹੋ ਗਿਆ ਜੀ 50,000 ਦਾ।
ਅੱਛਾ, ਹੋਰ ਕਿੰਨੀਆਂ ਕੁ ਰੇਹੜੀਆਂ ਸੀ ਜਿਨ੍ਹਾਂ ਦੇ ਟੁੱਟੀਆਂ ਟੁੱਟੀਆਂ ਇਹ?
ਹੋਰ ਰੇਹੜੀ ਕੋਈ ਨਹੀਂ ਟੁੱਟੀ ਜੀ, ਯਾਰ ਸੱਟ ਲੱਗੀ ਇੱਕ ਦੇ ਜੀ।
ਅੱਛਾ, ਸੱਟ ਲੱਗੀ ਬੰਦੇ
ਮੂਹਰੇ ਆ ਗਿਆ ਸੀਗਾ, ਇੱਕ ਮੋਟਰਸਾਈਕਲ ਭੰਨਤਾ ਜੀ।
ਠੀਕ ਹੈ।
ਹਾਂਜੀ।
ਤੇ ਹੁਣ ਆਪ ਕਿੱਧਰ ਗਿਆ ਡਰਾਈਵਰ ਗੱਡੀ ਦਾ?
ਗੱਡੀ ਦਾ ਡਰਾਈਵਰ ਇੱਥੇ ਹੀ ਹੈ ਜੀ।
ਅੱਛਾ।
ਉਹ ਹਾਂ, ਗੱਡੀ ਦਾ ਡਰਾਈਵਰ ਫੜ ਲਿਆ ਜੀ ਇੱਥੋਂ।
ਅੱਛਾ, ਤੇ ਜਿਹੜਾ ਗੱਡੀ ਚਲਾਉਂਦਾ ਸੀ ਉਹ?
ਹਾਂਜੀ, ਉਹ ਭੱਜ ਗਿਆ ਜੀ।
ਅੱਛਾ, ਕੀ ਨਾਂ ਸੀ ਉਹਦਾ ਜਿਹੜਾ ਭੱਜਿਆ ਹੈਗਾ?
ਰੇਹੜੀ ਵਾਲਾ ਸੋਨੂ ਹੈ ਜੀ ਇਹਦਾ ਨਾਂ।
ਸੋ ਠੀਕ ਹੈ। ਬਾਈ, ਕੀ ਨਾਂ ਤੁਹਾਡਾ?
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ।
ਆਪ ਭੁਪਿੰਦਰ ਜੀ, ਕੀ ਗੱਲਬਾਤ ਹੋਈ ਹੈ ਜਿਹੜੀ ਇਹ ਗੱਡੀ ਬੇਕਾਬੂ ਹੋ ਗਈ ਇੱਕੋ ਦਮ ਹੀ ਤੇ ਕਈ ਰੇਹੜੀਆਂ ਦੇ ਉੱਪਰ ਚੜ੍ਹੀ ਹੈ, ਇਹ ਕੀ ਗੱਲਬਾਤ
ਜੀ? ਇਹ ਸਬਜ਼ੀ ਵਾਲੇ ਦੀ ਗੱਡੀ ਆ।
ਜੀ।
ਤੇ ਉਹ ਫਲਾਂ ਵਾਲਾ ਕਹਿੰਦਾ ਮੈਂ ਚਲਾ ਲੈਨਾ, ਉਹ ਮੱਲੋ ਮੱਲੀ ਵਿੱਚ ਬਹਿ ਗਿਆ।
ਜੀ।
ਤੇ ਉਹਨੇ ਗੇਅਰ ਲਾਤਾ, ਗੇਅਰ ਲਾ ਕੇ ਇੱਥੇ ਸਾਡਾ ਭਰਾ ਖੜਾ ਸੀਗਾ, ਉਹਦੇ ਵਿੱਚ ਠੋਕੀ ਆ, ਉਹ ਪਤਾ ਨਹੀਂ ਕਿੰਨੀ ਕੁ ਸੱਟ ਆ।
ਜੀ।
ਤੇ ਆ ਰੇਹੜੀਆਂ ਭੰਨਤੀਆਂ।
ਕਿੰਨਾ ਕੁ ਨੁਕਸਾਨ ਹੋ ਗਿਆ, ਕਿੰਨੀਆਂ ਕੁ ਰੇਹੜੀਆਂ ਭੰਨੀਆਂ ਜੀ ਇਹਨੇ?
ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ, ਰੇਹੜੀ ਉਲਟੀ ਪਈ ਆ, ਬੰਦਾ ਮਾਰ ਦੇਣਾ ਸੀਗਾ ਉਹਨੇ ਬੰਦੇ ਨੇ।
ਠੀਕ ਹੈ, ਤੇ ਹੁਣ ਹੁਣ ਗੱਡੀ ਵਾਲਾ ਡਰਾਈਵਰ ਕਿੱਧਰ ਗਿਆ ਜੀ?
ਵੀ ਉਹ ਚਲਾਉਣੀ ਨਹੀਂ, ਤੁਸੀਂ ਗੱਡੀ 'ਚ ਕਿਉਂ ਬਹਿੰਦੇ ਹੋ? ਇਹਨਾਂ ਨੂੰ ਹੀ ਪਤਾ ਹੈ, ਸਬਜ਼ੀ ਵਾਲੇ ਦੀ ਗੱਡੀ ਆ।
ਸਬਜ਼ੀ ਵਾਲੇ ਦੀ ਗੱਡੀ ਆ, ਉਹਨੂੰ ਫੜੋ।
ਦੇਖੋ।
ਕੀ ਗੱਲਬਾਤ ਕੀ ਹੋਈ ਹੈ?
ਗਲਤੀ ਆ ਉਹਦੀ।
ਗਲਤੀ ਆ ਉਹਦੀ ਸਰ, ਮੇਰੇ ਫਾਦਰ ਸਾਹਿਬ ਦੇ ਸੱਟਾਂ ਬਹੁਤ ਜ਼ਿਆਦਾ ਵੱਜੀਆਂ। ਸਾਡੀ ਮੰਗ ਹੈ ਇਹਨੂੰ ਅੰਦਰ ਕੀਤਾ ਜਾਵੇ ਤੇ ਇੱਥੋਂ ਚੁਕਾਈ ਜਾਵੇ ਟੈਂਟ ਬੋਡੀ।
ਅਸਲ ਗੱਲ ਕੀ ਹੋਈ ਹੈ?
ਅਸਲ ਗੱਲ ਮੈਂ ਤਾਂ ਘਰੋਂ ਆਇਆ ਜੀ, ਇਹਨਾਂ ਨੂੰ ਪਤਾ, ਜਿਹੜੇ ਖੜੇ ਆ ਇਹਨਾਂ ਨੂੰ ਪੁੱਛੋ ਕੀ ਗੱਲ ਹੋਈ ਹੈ, ਇਹ ਦੱਸਣਗੇ ਕੀ ਗੱਲ ਹੋਈ ਤੁਹਾਨੂੰ। ਚਲਾਉਣੀ ਨਹੀਂ ਆਉਂਦੀ, ਉਹ ਬੇਵਕੂਫ ਜਿਹਾ ਹੈਗਾ ਉਹਦਾ ਮਾਲਕ ਗੱਡੀ ਦਾ। ਮੰਗ ਆ ਉਹਨੂੰ ਅੰਦਰ ਕੀਤਾ ਜਾਵੇ ਫਟਾਫਟ ਬਸ। ਇਹ ਭੈਣ ਦੇ ਲੌੜੇ ਨਾਲ ਸਟਾਰਟ ਕੀਤੀ।
ਕੀ ਨਾਂ ਕੀ ਹੈ ਤੁਹਾਡਾ ਬਾਈ ਜੀ?
ਗੁਰਦੀਪ ਸਿੰਘ ਹੈ ਜੀ।
ਕੀ ਗੱਲਬਾਤ ਹੋਈ ਹੈ? ਗੱਡੀ ਤੁਹਾਡੀ ਹੈ?
ਗੱਲਬਾਤ ਜੀ, ਅਸੀਂ ਸਬਜ਼ੀ ਲਾਉਣੇ ਆ ਇੱਥੇ।
ਜੀ।
ਅਸੀਂ ਆਪਦਾ ਸਮਾਨ ਲੱਦੀ ਜਾਂਦੇ ਆ।
ਜੀ।
ਸਾਰਾ ਲੱਦ ਲਿਆ ਸੀ।
ਜੀ।
ਕੱਲੀ ਇੱਕ ਬਾਲਟੀ ਰਹਿ ਗਈ ਸੀ ਲੱਦਣ ਵਾਲੀ।
ਉਹ ਰੇੜੀ ਤੋਂ ਉੱਠ ਕੇ ਗੱਡੀ 'ਚ ਬਹਿ ਗਿਆ, ਮਾਰਿਆ ਗੇਅਰ, ਗੱਡੀ ਚੱਕਤੀ ਉਹਨੇ।
ਜੀ।
ਨਾਲ
ਚੱਕਦੀ ਐ ਵੀ ਦੱਸ
ਬੰਦਾ
ਉਹ ਸੋਨੂੰ ਆ ਰੇੜੀ ਖੜੀ ਹੈ।
ਤੁਸੀਂ ਕਿਹਾ ਸੀ ਉਹਨੂੰ ਗੱਡੀ ਚਲਾਉਣ ਨੂੰ?
ਨਾ, ਅਸੀਂ ਨਹੀਂ ਕਿਹਾ ਜੀ, ਅਸੀਂ ਕਿਉਂ ਕਹਾਂਗੇ?
ਗੱਡੀ ਦੇ ਮਾਲਕ ਤੁਸੀਂ ਹੋ?
ਹਾਂ, ਅਸੀਂ।
ਤੇਰੇ ਤੋਂ ਬਿਨਾਂ ਪੁੱਛੇ ਗੱਡੀ ਲੈ ਗਿਆ?
ਬਿਨਾਂ ਪੁੱਛੇ ਲੈ ਗਿਆ।
ਕਿਉਂ ਐ ਕਿਵੇਂ ਲੈ ਗਿਆ?
ਲੈ ਜੂਗਾ ਜੀ?
ਫੇਰ
ਯਾਰ, ਹੱਦ ਹੋ ਗਈ ਤੇਰੀ।
ਫੇਰ ਅਸੀਂ ਉਹ ਰੇੜੀ ਵਾਲਾ ਜੀ, ਉਹ।
ਕੌਣ ਆ ਸੋਨੂੰ? ਤੇ ਡਰਾਈਵਰ ਰੱਖਿਆ ਹੋਇਆ ਤੂੰ?
ਨਾ।
ਤੇ ਫੇਰ?
ਉਹ ਤਾਂ ਉਹੀ ਖੜਿਆ ਹੈ।
ਅੱਜ ਜਣੇ ਖੜਨ ਤੂੰ ਗੱਡੀ 'ਚ ਬਾ ਦਿੰਦਾ?
ਨਹੀਂ, ਪਾਉਂਦੇ ਨਹੀਂ।
ਤੇ ਫੇਰ ਤੇਰੀ ਗੱਡੀ ਸਟਾਰਟ ਖੜੀ, ਮੈਂ ਚਾਬੀ ਗੇਅਰ ਮਾਰ ਕੇ ਲੈ ਜਾ।
ਅਸੀਂ ਸਮਾਨ ਲੱਦੀ ਜਾਂਦੇ।
ਜ਼ਿੰਮੇਵਾਰ ਕੌਣ ਹੈ ਇਹਦਾ, ਐਂ ਦੱਸ ਤੂੰ ਮੈਨੂੰ।
ਸੋਨੂੰ ਹੀ ਆ ਹੁਣ।
ਸੋਨੂੰ ਕਹਿੰਦਾ ਤੂੰ ਜ਼ਿੰਮੇਵਾਰ ਹੈ, ਜਿਹਦੀ ਗੱਡੀ ਤੂੰ ਭਾਇਆ ਤੂੰ ਉਹਨੂੰ। ਨਹੀਂ, ਤੂੰ ਜ਼ਿੰਮੇਵਾਰ ਬਣਿਆ ਕਿ ਸੋਨੂੰ ਜ਼ਿੰਮੇਵਾਰ ਕੀ ਹੋਣਾ? ਬੁਲਾ ਸੋਨੂੰ, ਕਿੱਥੇ ਆ ਤੂੰ ਹੁਣ? ਤੂੰ ਕਹਿ ਸੋਨੂੰ।